ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਲੋਹਾਖੇੜਾ, ਲੋਹਾਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ, ਨੇੜੇ ਧਨੌਲਾ ਮੰਡੀ ਦੇ ਇਹ ਰਹਿ ਜਾਂਦਾ। ਬਾਈ ਪ੍ਰਦੀਪ ਸਮਰਾ ਜਿਹਦੇ ਕੋਲੋਂ ਵੀਡੀਓ ਬਣਾ ਰਹੇ ਆ ਤੇ ਇੱਥੇ ਹਰ ਟਾਈਮ ਗਾਵਾਂ ਬਹੁਤ ਸਾਰੀਆਂ ਹੁੰਦੀਆਂ ਵਿਕਰੀ ਵਾਲੀਆਂ। ਅੱਜ ਤੁਹਾਨੂੰ ਕੁਝ ਕੁ ਨਗ ਦਿਖਾਊਂਗਾ, ਗੱਲਬਾਤ ਬਾਈ ਨਾਲ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਵੀ ਖਰੀਦਣਾ ਉਹ ਤੁਹਾਡੀ ਆਪਣੀ ਇੱਛਾ ਹੈ, ਤੁਸੀਂ ਉਹਦੇ ਲਈ ਇੱਥੇ ਪਹੁੰਚਣਾ ਹੋਊਗਾ ਤੇ ਆਪਦੀ ਤਸੱਲੀ ਕਰਕੇ ਖਰੀਦਿਓ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਆਪਾਂ, ਇਹਨਾਂ ਗਾਵਾਂ ਸੰਬੰਧੀ ਜਾਣਕਾਰੀ ਲੈਂਦੇ ਹਾਂ। ਪ੍ਰਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਜ ਥੋੜੇ ਹੀ ਨਗ ਦੀਂਦੇ ਆ ਪ੍ਰਦੀਪ।
ਜਾਨਵਰ ਬਾਈ ਆਪਣੇ ਕੋਲੇ ਦਸ ਰਹਿ ਗਏ ਜਗਜੀਤ, ਵਹਿੜਾਂ ਸੀਗੀਆਂ ਆਪਣੇ ਕੋਲੇ ਟੋਟਲ ਬੱਤੀ ਵਹਿੜਾਂ ਸੀਗੀਆਂ ਬਾਈ।
ਹੂੰ ਅੱਛਾ।
ਤੇ ਮੰਨ ਕੇ ਸਵੇਰ ਤੋਂ ਲੈ ਕੇ, ਚਲੋ ਥੋੜਾ ਜਿਹਾ ਤੁਸੀਂ ਲੇਟ ਹੋ ਗਏ, ਪਹਿਲਾਂ ਆਪਾਂ ਗਿਆਰਾਂ ਵਜੇ ਵੀਡੀਓ ਬਣਾਉਣੀ ਸੀ।
ਹੂੰ
ਤੇ ਜਾਨਵਰ ਮੰਨ ਕੇ ਵੀ ਸਾਰੇ ਸੇਲ ਵਾਂਗੂ ਹੀ ਹੋ ਗਏ, ਦਸ ਕੇ ਜਾਨਵਰ ਹੀ ਬਚੇ ਆ ਬਾਈ।
ਠੀਕ ਹੈ।
ਇਹਨਾਂ ਦੇ ਵਿੱਚੋਂ ਵੀ ਬਾਈ ਬੈਠੇ ਨੇ ਆਏ ਹੋਏ ਦੂਰੋਂ, ਐ ਨਹੀਂ ਪਤਾ ਚਲੋ ਕਿਹੜੀ ਦਾ ਅੰਨ ਜਲ ਬਣਨਾ ਵਿਚਾਰੀ ਦਾ।
ਹਾਂ ਠੀਕ ਹੈ, ਚਲੋ ਇਹ ਕਿਰਾਂ ਦਿਖਾ ਦਿੰਨੇ ਆਪਾਂ।
ਹਾਂ ਬਾਕੀ ਬਾਈ, ਹਾਂ ਬਾਈ ਰੇਟ ਆਪਣੇ ਕੋਲੇ ਬਾਈ ਤਕਰੀਬਨ ਆਪਾਂ ਨੂੰ ਪਤਾ ਵੀ ਸਾਰੇ ਹੀ ਹੁੰਦੇ ਨੇ ਪਚਾਸੀ ਨੱਬੇ। ਬਾਕੀ ਵਹਿੜਾਂ ਕੁਛ ਲਈਆਂ ਹੋਈਆਂ ਨੇ ਬਾਈ, ਪਰਚੇਜ ਕੀਤੇ ਹੋਏ ਨੇ, ਕੱਲ੍ਹ ਨੂੰ ਫਾਰਮ ਤੇ ਆ ਜਾਣਗੀਆਂ, ਕਿਉਂਕਿ ਰੂਟੀਨ 'ਚ ਬਾਈ ਵੀਹ ਪੱਚੀ ਜਾਨਵਰ ਤਾਂ ਆਪਾਂ ਹਰ ਟਾਈਮ ਰੱਖਦੇ ਹੀ ਰੱਖਦੇ ਆ।
ਠੀਕ ਹੈ, ਸਹੀ ਹੈ।
ਬਾਕੀ ਐਂ ਜਿਹੜੇ ਭਰਾ ਬਾਈ ਜੁੜੇ ਹੋਏ ਹੁਣ ਪਹਿਲਾਂ ਐਨੀਮਲ ਆਪਾਂ ਤੋਂ ਕੁਛ ਵੀਰ ਹੁਣ ਜਿਵੇਂ ਅੱਜ ਇਕੱਠੀਆਂ ਲੈ ਕੇ ਗਏ ਨੇ, ਇੱਕ ਵੀਰ ਛੇ ਦੋ ਬਾਈ ਲੈ ਕੇ ਨੇ ਛੇ ਛੇ ਵਹਿੜਾਂ ਦੇ ਦੋ ਸੈੱਟ।
ਅੱਛਾ ਅੱਛਾ
ਉਹ ਬਾਈ ਪਹਿਲਾਂ ਇੱਕ ਤਾਂ ਪਾਤੜਾਂ ਕੋਲ ਦੇ ਭਰਾ ਲੈ ਕੇ ਗਏ ਨੇ, ਸਮਾਣੇ ਕੋਲ ਦੇ, ਉਹ ਉਹਨਾਂ ਨੇ ਨਵਾਂ ਫਾਰਮ ਬਣਾਏ, ਦੋ ਮਹੀਨੇ ਪਹਿਲਾਂ ਵਹਿੜਾਂ ਲੈ ਕੇ ਗਏ ਸੀਗੇ ਤੇ ਦੁਬਾਰਾ ਅੱਜ ਫੇਰ ਲੈ ਗਏ ਛੇ ਗਾਵਾਂ।
ਠੀਕ ਠੀਕ ਹੈ। ਹੂੰ
ਇੱਕ ਵੀਰ ਹੋਰ ਸੀਗੇ ਹਰਿਆਣੇ ਦੇ, ਉਹ ਵੀ ਪਹਿਲਾਂ ਲੈ ਕੇ ਗਏ ਸੀ ਵਹਿੜਾਂ।
ਠੀਕ ਹੈ,
ਕਿਉਂਕਿ ਬਈ ਰੂਟੀਨ ਚ ਗਾਹਕ ਚੱਲਿਆ ਹੁੰਦਾ, ਜਿਵੇਂ ਕੋਈ ਭਰਾ ਲੈ ਕੇ ਜਾਂਦਾ ਗਾਂ ਉਹਦੇ ਰਿਸ਼ਤੇਦਾਰ ਨੇ ਲੈਣੀ ਤਾਂ ਕਦੇ ਕਿਵੇਂ ਸਰਕਲ ਜਿਹਾ ਚੱਲੀ ਜਾਂਦਾ ਵੀ ਬਸ।
ਸਹੀ ਹੈ।
ਹਾਂਜੀ ਇਹ ਵੀਰੇ ਵੈੜ ਮੰਨ ਕੇ ਵੀ ਦੂਜਾ ਸੂਆ, ਪਰ ਇਹਦੇ ਵਿੱਚ ਹੋਰ ਕੋਈ ਕਮੀ ਨਹੀਂ ਹੈ।
ਪਹਿਲੇ ਨੰਬਰ ਵਾਲੀ ਗਾਂ ਤੋਂ ਚਲਾਓ। ਹੂੰ
ਥੋੜਾ ਜਿਹਾ ਬੈਂਡ ਜ਼ਰੂਰ ਵੀ ਜਿੱਦਾਂ ਆਪਾਂ ਕਹਿੰਦੇ ਆ ਥੋੜੀ ਚੱਕਦੀ ਆ, ਕਈ ਵਾਰ ਕੋਈ ਭਰਾ ਫੋਨ ਤੇ ਸੌਦਾ ਕਰ ਲੈਂਦਾਗਾ, ਬਾਅਦ ਚ ਵੀਰ ਕਹਿੰਦਾ ਵੀ ਮੈਨੂੰ ਦੱਸਿਆ ਨਹੀਂ।
ਠੀਕ ਹੈ। ਹੂੰ
ਆਹ ਥੋੜੀ ਜਿੱਦਾਂ ਆਪਾਂ ਕਹਿੰਦੇ ਵੀ ਥੋੜੀ ਜਿਹੀ ਕੰਗਰੋੜ ਚੱਕਦੀ ਆ, ਪਰ ਦੁੱਧ ਕਰਮ ਵਾਲੀ ਬਹੁਤ ਸੋਹਣਾ ਪਾ ਦੂਗੀ।
ਠੀਕ ਹੈ।
ਦੁੱਧ ਐ ਮੰਨ ਕੇ ਚੱਲ ਪਓ ਵੀ ਇਹ ਤੀਹ ਤੋਂ ਪਲੱਸ ਹੀ ਦੁੱਧ ਪਾ ਦੂਗੀ।
ਹੂੰ
ਨਸਲ ਬਰੀਡ ਇੰਨੀ ਵਧੀਆ। ਤੇ ਰੇਟ ਇਹਦਾ ਬਾਈ ਰਹਿਣਾ ਪਚਾਨਵੇਂ ਹਜ਼ਾਰ ਰੁਪਈਆ ਵਾਜਬ ਲੈਣ ਦੇਣ ਵਾਲਾ ਰੇਟ।
ਠੀਕ ਹੈ, ਠੀਕ ਹੈ।
ਤੇ ਅੱਗੇ ਵੈੜਾ ਬਾਈ ਜੀ ਇਹ ਦੇਵਾਂਗੇ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਆਪਾਂ।
ਕਿੰਨੇ ਕੁ ਦਿਨ ਲੱਗੂ?
ਇਹ ਤਾਜੀ ਸੂਈ ਆ, ਵੱਛੀ ਨੂੰ ਇਹਨੇ ਜਨਮ ਦਿੱਤਾ ਬਾਈ, ਕੱਲ ਦੀ ਸੂਈ ਹੋਈ ਆ।
ਠੀਕ ਹੈ।
ਵਾਜਬ ਰੇਟ ਹੀ ਰਹਿਣਾ, ਮੰਨ ਕੇ ਵੀ ਇੱਕ ਪੰਜ ਦੀ ਆਪਾਂ ਵੈੜ ਇਹ ਦੇ ਦਿਆਂਗੇ। ਅੱਗੇ ਤੋਰੀ ਪੁੱਤ, ਅੱਗੇ ਵੈੜ ਆ ਗਈ ਬਾਈ, ਦੋ ਇਕੱਠੀਆਂ ਇੱਕੇ ਫਾਰਮ ਚੋਂ ਪਰਚੇਜ ਕੀਤੀਆਂ ਨੇ।
ਹੂੰ
ਦੁੱਧ ਬੱਤੀ ਤੇਤੀ ਕਿਲੋ ਇਹਦਾ ਮੰਨ ਕੇ ਵੀ ਪਲੂਣ ਦਾ ਚਵਾਇਆ ਹੋਇਆਗਾ।
ਟਾਈਮ ਕਿੰਨਾ ਲੈ ਜੂ?
ਰੇ ਇਹ ਐ ਮੰਨ ਲਾ ਬਾਈ ਦਸ ਦਸ ਦਿਨ, ਹਫਤਾ ਦਸ ਦਸ ਦਿਨ ਲੈਣਗੀਆਂ, ਕਿਉਂਕਿ ਬਾਈ ਆਪਾਂ ਜ਼ਿਆਦਾ ਜਾਨਵਰ ਗੱਭਣ ਹੀ ਲੈਂਦੇ ਆ ਵੀ ਆਪਣੇ ਘਰੇ ਆ ਕੇ ਸੂੰਦੇ।
ਠੀਕ ਹੈ।
ਚਲੋ ਕਿਸੇ ਭਰਾ ਦੀ ਵੀ ਕੋਈ ਕਈ ਵਾਰ ਬੱਚੀਆਂ ਬੁੱਚੀਆਂ ਵਿੱਚ ਵੀਰ ਚਲੋ ਤੋੜ ਲੈਂਦੇ ਨੇ ਹਨਾ, ਵੀ ਚਲੋ ਜੋ ਵੀ ਜਾਨਵਰ ਆਊਗਾ ਉਹਦਾ ਬੱਚੇ ਨਾਲ ਜਾਂਦੇ ਆ ਫਿਰ।
ਹੂੰ
ਬਹੁਤ ਵੱਡੇ ਢਾਂਚੇ ਦੀ ਆ ਬਾਈ। ਚਲੋ ਵੀਡੀਓ ਇੱਕ ਆਈਡੀਆ ਹੁੰਦਾ ਆਪਣਾ, ਹਿੰਟ ਹੁੰਦਾ ਵੀ ਵੀਰ ਨੂੰ ਦੱਸਣਾ ਵੀ ਚਲੋ ਐਨੀਮਲ ਕਿਤੋਂ ਵੀ ਭਰਾ ਚੱਲ ਕੇ ਆਉਂਦਾ ਹੁਣ। ਬਾਕੀ ਆਪਾਂ ਰੂਟੀਨ 'ਚ ਵੀਡੀਓ ਪਾਉਂਦੇ ਆ, ਪਤਾ ਲੱਗਦੀ ਰਹਿੰਦਾ ਭਰਾਵਾਂ ਨੂੰ ਵੀ ਕਿੱਥੇ ਜਾਨਵਰ ਖੜੇ ਨੇ।
ਇਹਦੇ ਨਾਲ ਜਿਹੜੀ
ਇਹ ਬਾਈ ਤਿਆਰੀ ਇੰਨੀ ਕੁ ਕਰੂਗੀ ਵੀ ਪੂਰੀ ਟੌਪ ਫਸਟ ਕਲਾਸ।
ਹੂੰ ਠੀਕ ਹੈ। ਇਹਦੇ ਨਾਲ ਦੀ ਜਿਹੜੀ
ਇਹਦਾ ਰੇਟ ਬਾਈ, ਇਹ ਵਹਿੜਾਂ ਨੇ ਜਿਹੜੀਆਂ ਦੋਨੇ ਆਪਾਂ ਸਵਾ ਸਵਾ ਲੱਖ ਰੁਪਏ ਦੀਆਂ, ਕਹਿੰਦਾ ਮਤਲਬ ਵੀ ਦੇਵਾਂਗੇ ਆਪਾਂ, ਮੁੱਲ ਕਿੰਨਾ ਮਰਜ਼ੀ ਕਰਾ ਲਓ।
ਠੀਕ ਹੈ,
ਇੱਕੋ ਜੀ ਜੁੱਟ ਹੀ ਆ। ਇਹਦੀ ਵੀ ਬਹੁਤ ਸੋਹਣੀ ਆ ਬੰਨੀ ਤੋਰੀ। ਇਹ ਵੀ ਬਹੁਤ ਵਧੀਆ ਢਾਂਚੇ ਦੀ ਆ ਬਾਈ, ਦੰਦਾਂ 'ਚ ਨੇ ਪਿਓਰ ਛੇ ਛੇ ਦੰਦ ਨੇ।
ਠੀਕ ਹੈ।
ਵੀ ਇੱਕ ਤਾਂ ਕਈ ਵਾਰ ਜਾਨਵਰ ਦੰਦਾਂ 'ਚ ਵਿੱਚ ਨਹੀਂ ਹੁੰਦਾ।
ਹੂੰ
ਆਈ ਯਾਰ,
ਸੋ ਇਹ ਵੀ ਵੈੜ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ।
ਬਹੁਤ ਵਧੀਆ ਬਾਈ, ਹੱਥੀ ਚਵਾਈ ਵਾਲਾ ਥਣ ਆ, ਫੁੱਲ ਹਾਈਟ ਦੀ ਵਹਿੜ ਆ, ਜਿੱਦਾਂ ਉਹ ਤੋਂ ਢਾਂਚਾ ਬੜਾ ਵਧੀਆ ਬਾਈ।
ਹੂੰ
ਤੀਹ ਪਲੱਸ ਦੁੱਧ ਨਾਰਮਲ ਪਾ ਦੂ। ਰੇਟ ਬਾਕੀ ਬਾਈ ਵਾਜਬ, ਜੋੜਾ ਮੰਨ ਕੇ ਵੀ ਇਹ ਸਵਾ ਸਵਾ ਦੀਆਂ ਵਹਿੜਾਂ ਦੇ ਦਾਂਗੇ। ਫਾਰਮ ਚੋਂ ਆਈਆਂ ਥੋੜੇ ਤਾਂ ਹੀ ਧੱਕਾ ਕਰਦੀਆਂ, ਚਾਹੇ ਕੱਲੀ ਲੈ ਲੈਣ ਚਾਹੇ ਬਈ ਉਹ ਕਰ ਲੈ।
ਪ੍ਰਦੀਪ ਤੋਰ ਕੇ ਓਕੇ।
ਚੱਲ ਪੁੱਤ।
ਜਿਹੜੀ ਇਹਦੇ ਨਾਲ
ਜਿਹੜੀ ਇਹ ਵਹਿੜ ਆ ਬਾਈ ਜੀ, ਦੂਜਾ ਸੂਆ ਸੂਗੀ ਤੇ ਮਾਲਕਾਂ ਦੇ ਭਰਾਵਾਂ ਦੇ ਦੱਸਣ ਮੁਤਾਬਕ ਵੀ ਜਿਹੜੇ ਇਹਦੀ ਦੁੱਧ ਦੀ ਰਿਪੋਰਟ ਆਪਾਂ ਨੂੰ ਚੌਂਤੀ ਪੈਂਤੀ ਕਿਲੋ ਦੁੱਧ ਦੀ ਰਿਪੋਰਟ ਦੱਸੀ ਆ ਬਾਈ ਨੇ।
ਹੂੰ
ਚਾਰ ਦੰਦ ਆ ਬਾਈ ਇਹ, ਸੂਆ ਦੂਜਾ ਗਾ, ਦੰਦਾਂ ਦੀ ਚੌਗੀ ਆ।
ਠੀਕ ਹੈ। ਕੀ ਰੇਟ ਰਹੂ ਇਹਦਾ?
ਰੇਟ ਬਾਈ ਡੇਢ ਲੱਖ ਰੁਪਏ ਦੀ ਵੱਛੀ ਦੇਵਾਂਗੇ। ਇਹ ਤੇ ਲੱਗ ਹੀ ਵੀ ਜਾਂਦਾ ਮੁੱਲ, ਸੌ ਪਰਸੈਂਟ ਸੇਲ ਹੋ ਜੂ ਬਾਈ। ਇੱਕ ਪੰਤਾਲੀ ਲਾਉਂਦੇ ਸੀ, ਹੁਣ ਆਪਾਂ ਨੂੰ ਡੇਢ ਦੀ ਕਹਿ ਰੱਖਿਆ, ਭਰਾ ਬੈਠੇ ਨੇ ਚਾਹ ਪੀ ਰਹੇ ਨੇ ਉਧਰ, ਤੇ ਸੌ ਪਰਸੈਂਟ ਦਾ ਹੋਈ ਜਾਣਾ ਸੌਦਾ
ਹੂੰ ਠੀਕ ਹੈ। ਸੋ ਹੋ ਸਕਦਾ ਦੋਸਤੋ ਜਦੋਂ ਨੂੰ ਵੀਡੀਓ ਤੁਸੀਂ ਦੇਖਦੇ ਹੋ ਤੇ ਇਹਦਾ ਸੌਦਾ ਹੋ ਜੇ। ਗਾਹਕ ਬਾਈ ਕੋਲ ਸੁੱਖ ਨਾਲ ਕਾਫੀ ਆਉਂਦੇ, ਕਿਉਂਕਿ ਪਸ਼ੂ ਜ਼ਿਆਦਾ ਹੁੰਦੇ ਆ ਨੈਚੁਰਲੀ, ਇੰਨੇ ਪਸ਼ੂ ਵੇਚਣੇ ਆ, ਹਰ ਰੋਜ਼ ਵਿਕਦੇ ਆ, ਹਰ ਰੋਜ਼ ਫਿਰ ਨਵੇਂ ਆਉਂਦੇ ਆ ਪਸ਼ੂ ਵੀ ਤੇ ਗਾਹਕ ਵੀਰ ਵੀ। ਦੋ ਗੱਡੀਆਂ ਖੜੀਆਂ ਬਾਹਰ ਭਰਾਵਾਂ ਦੀਆਂ ਜਿਹੜੇ ਆਏ ਹੋਏ ਆ।
ਬਨ।
ਸੋ ਇਹ ਤੁਸੀਂ ਦੇਖੋ, ਇਹਦੇ ਨਾਲ ਇੱਕ ਹੋਰ ਗਾਂ।
ਇਹ ਬਾਈ ਪਿਓਰ ਛੇ ਦੰਦ ਵਹਿੜ ਆ,
ਕਿੰਨਾ ਚਿਰ ਲਊ?
ਇੱਕ ਹਫਤਾ ਲੈ ਜੂਗੀ ਤੇ ਤਿਆਰ ਇੰਨੀ ਕੁ ਹੋਊਗੀ ਕਰਮ ਵਾਲੀ ਬਾਈ ਵੀ ਬਹੁਤ ਟੌਪ ਦੀ।
ਹੂੰ
ਤੋਰ ਬਾਈ ਨੂੰ।
ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਇਹਦਾ ਅੱਜ ਵਾਲਾ ਰੇਟ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ। ਜਿੱਦਣ ਗਾਂ ਤਿਆਰ ਹੋਊਗੀ ਉਦਣ ਵਾਲਾ ਰੇਟ ਉਦਣ ਨੂੰ, ਜੇ ਉਦੋਂ ਪਹਿਲਾਂ ਕਿਸੇ ਭਰਾ ਦੇ ਚਲੀ ਗਈ ਚਲੋ ਉਹ ਅੰਨ ਜਲ ਇਹਦਾ ਕਰਮ ਵਾਲੀ ਦਾ।
ਹੂੰ
ਬਾਕੀ ਘੱਟ ਤੋਂ ਘੱਟ ਜਿਵੇਂ ਅੱਗੇ ਗਨ ਥੋੜਾ ਹਲਕਾ ਜਿਹਾ ਕਰਾਸ ਚ ਆ ਗਈ ਬਾਈ ਇਹ, ਵੀ ਜਿੱਦਾਂ ਅੱਗੇ ਮੌਸਮ ਦੇ ਹਿਸਾਬ ਨਾਲ ਦੁੱਧ ਬਹੁਤ ਸੋਹਣਾ ਦੁੱਧ ਦੇਣਾ ਇਹਨੇ।
ਹੂੰ
ਨਾਰਮਲ ਜਿਹਾ ਦੁੱਧ ਬਾਈ ਇਹਨੇ ਐ ਮੰਨ ਕੇ ਚਲੋ ਵੀ ਪੱਚੀ ਪਲੱਸ ਦੁੱਧ ਇਹਨੇ ਜੈਨੂਅਨ ਪਾ ਦੇਣਾ, ਕਿਉਂਕਿ ਬਈ ਆਪਾਂ ਇਹ ਤਾਂ ਕਹਿੰਦੇ ਨਹੀਂ ਹੁੰਦੇ ਵੀਡੀਓ ਵਿੱਚ ਵੀ ਇਹ ਚਾਲੀ ਦੇ ਪੰਜਾਹ ਦੂ, ਕਹਿਣ ਦਾ ਮਤਲਬ ਜੇ ਚਾਲੀ ਕਿਲੋ ਵਾਲੀ ਗਾਂ ਚਾਲੀ ਕਿਲੋ ਦੁੱਧ ਦਿੰਦੀ ਆ, ਜਿਹੜੀ ਪੱਚੀ ਤੀਹ ਕਿਲੋ ਵਾਲਾ ਜਾਨਵਰ ਆ ਉਹ ਪੱਚੀ ਤੀਹ ਕਿਲੋ ਦੁੱਧ ਦਿੰਦਾ।
ਹੂੰ
ਹੁਣ ਵਿੱਚ ਭਰਾ ਆਉਂਦੇ ਨੇ, ਉਹ ਕਹਿੰਦੇ ਨੇ ਆਪਾਂ ਵੀਹ ਤੋਂ ਵੱਧ ਦੁੱਧ ਵਾਲੀ ਲੈਣੀ ਹੋਈ ਨਹੀਂ।
ਅੱਛਾ।
ਅੱਗੇ ਬਾਈ ਇਹ ਵੈੜ ਦੇ ਪੰਦਰਾਂ ਦਿਨ ਪਏ ਨੇ ਹਲੇ, ਤੇ ਇਹ ਬੈਡ ਬਾਈ ਆਪਾਂ ਸਵਾ ਲੱਖ ਰੁਪਏ ਦੀ ਦੇਵਾਂਗੇ ਮੰਨ ਲਓ।
ਹੂੰ
ਤੋਰ ਦੇ।
ਤੋਰੀ ਵੀ। ਸੋ ਦੋਸਤੋ
ਦੂਜਾ ਸੂਆ, ਦੰਦਾਂ ਦੀ ਜਵਾਨ ਆ ਬਾਈ ਇਹ।
ਠੀਕ ਹੈ, ਸਵਾ ਲੱਖ ਦੀ, ਪੰਦਰਾਂ ਦਿਨ ਬਾਕੀ, ਹੱਥੀਂ ਚਵਾਈ ਵਾਲਾ ਥਣ, ਢਾਂਚਾ ਤੁਸੀਂ ਦੇਖੋ, ਚੰਗਾ ਢਾਂਚਾ, ਚੰਗੀ ਤਿਆਰ ਹੋਊਗੀ।
ਬਹੁਤ ਵਧੀਆ ਵੈੜ ਆ ਬਾਈ, ਜਿੰਨੀਆਂ ਇਹ ਵੈੜਾਂ ਨੇ ਸਾਰੀਆਂ ਤਕਰੀਬਨ ਦੰਦਾਂ ਦੇ ਵਿੱਚ ਨੇ, ਇਕੱਲੀ ਇਹ ਵੈੜ ਦੰਦਾਂ ਦੀ ਜਵਾਨ ਆ, ਕਿਉਂਕਿ ਵੀਰ ਐਡੀ ਦੂਰੋਂ ਕਈ ਵਾਰ ਆਉਂਦੇ ਆਪਾਂ ਵੀ ਉਹ ਫਿਰ ਸਵਾਦ ਜਿਹਾ ਨਹੀਂ ਆਉਂਦਾ ਹੈਗਾ।
ਹੂੰ ਇੱਕ ਹੋਰ ਗਾਂ ਪ੍ਰਦੀਪ ਤੋਂ ਅੱਗੇ ਖੜੀ ਆ ਉਹ
ਉਹ ਬਾਈ ਥੋੜੀ ਉਹ ਵੀ ਕੱਚੀ ਆ, ਉਹ ਵੈੜ ਵੀ ਇੱਕ ਲੱਖ ਦਸ ਹਜ਼ਾਰ ਦੀ ਬਾਈ ਆਪਾਂ ਦੇ ਦਾਂਗੇ।
ਜਿਹੜੀ ਜਰਸੀ ਹੈ।
ਅੱਗੇ ਜਰਸੀਆਂ ਵੀਰੇ ਦੋਨੇ ਪਹਿਲਣਾ ਵੱਛੀਆਂ ਨੇ ਤੇ ਆਪਣੇ ਕੋਲ ਚਾਰ ਵੈੜਾਂ ਆਈਆਂ ਸੀਗੀਆਂ, ਦੋ ਮੰਨ ਕੇ ਸੇਲ ਹੋ ਗਈਆਂ ਸੁਬਾਹ।
ਹੂੰ
ਤੋਰੀ ਵੀਰੇ ਨੂੰ ਪਹਿਲਾ ਸੂਆ ਬਾਈ,
ਕਿੰਨੇ ਦਿਨ ਲੈ ਜੂਗੀ?
ਦਿਨ ਬਾਈ ਆਪਾਂ ਨੂੰ ਹਫਤਾ ਦੱਸਿਆ ਬਾਈਆਂ ਨੇ।
ਇਹ ਰੇਟ ਕੀ ਰਹੂਗਾ?
ਰੇਟ ਅੱਜ ਵਾਲਾ ਰੇਟ ਬਾਈ ਜੀ ਇੱਕ ਲੱਖ ਦਸ ਹਜ਼ਾਰ ਰੁਪਏ ਵੱਛੀ ਦਾ। ਬਹੁਤ ਪਿਆਰੀ ਵੱਛੀ ਆ, ਤਿਆਰੀ ਵੀ ਇੰਨੀ ਕੁ ਕਰੂਗੀ, ਅੱਡਰ ਦੀ ਕੁਆਲਿਟੀ ਹੋਰ ਬਹੁਤ ਪਿਆਰੀ ਵੱਛੀ ਆ,
ਲਿਆ ਬਾਈ। ਸੋ ਇਹ ਜਰਸੀ ਵੈੜ ਆ ਦੱਸੋ
ਬਹੁਤ ਪਿਆਰਾ ਬੱਚਾ ਬਾਈ। ਤਿਆਰੀ ਜਿੰਨੀ ਕਰੂ ਬਿਲਕੁਲ ਕੰਪੈਕਟ ਅੱਡਰ ਦੇ ਮੰਨ ਕੇ ਵੀ ਬਹੁਤ ਸੋਹਣੀ ਤਿਆਰੀ ਕਰੂ। ਅੱਗੇ ਜਿਹੜੀ ਇਹ ਵੈੜ ਸੂਈ ਆ ਬਾਈ, ਇਹਨੇ ਵੱਛੀ ਨੂੰ ਜਨਮ ਦਿੱਤਾ, ਦੁੱਧ ਦੰਦ ਖੀਰੀ ਆ ਤੇ ਜੇਰ ਇਹਦੀ ਕਰਮ ਵਾਲੀ ਦੀ ਆ ਪਿੱਛੇ ਪਈ ਆ ਸਾਰੀ, ਜੇਰ ਪੈ ਕੇ ਕੰਪਲੀਟ ਆ ਗਈ।
ਇਦੋਂ ਅੱਗੇ। ਹੂੰ ਠੀਕ ਹੈ।
ਵੱਛੀ ਨੂੰ ਇਹਨੇ ਜਨਮ ਦਿੱਤਾ, ਦੰਦਾਂ ਦੇ ਵਿੱਚ ਬਾਈ ਹਲੇ ਪਿਓਰ ਖੀਰੀ ਆ। ਖੋਲੀ ਪੁੱਤ।
ਕੀ ਰੇਟ ਰਹਿਣਾ ਇਹਦਾ?
ਰੇਟ ਬਾਈ ਇਹਦਾ ਰਹਿਣਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਿਆ ਤੇ ਦੁੱਧ ਵੀਹ ਕਿਲੋ ਮੰਨ ਕੇ ਜਿਹੜਾ ਭਰਾ ਇਹਨੂੰ ਮਰਜ਼ੀ ਪਰਚੇਜ ਕਰ ਲੇ। ਅੱਡਰ ਦੀ ਇਹਦੀ ਕੁਆਲਿਟੀ ਹੈ ਜਿਹੜੀ ਬਾਈ ਬਹੁਤ ਵਧੀਆ ਹੈਗੀ।
ਬੱਚਾ ਵੱਛੀ ਦਿੱਤੀ ਹੈ ਬਈ?
ਵੱਛੀ ਦਿੱਤੀ ਆ ਬਾਈ, ਉਨੀ ਹੀ ਅੱਡਰ ਅੱਗੇ ਆ ਕਰਮਾਂ ਵਾਲੀ ਦਾ, ਉਨੇ ਹੀ ਪਿੱਛੇ ਆ।
ਇਹ ਵੱਛੀ ਹੈ ਦੱਸੋ ਇਹਦੀ। ਲੈ ਆ ਬਾਈ ਕਮਾਲ।
ਮੁੜ ਲਾ।
ਇਹਦੇ ਛੋਟੀਆਂ ਛੋਟੀਆਂ ਫੋਟਾਂ ਫੁੱਟੀਆਂ ਦੱਸੋ।
ਫੋਟਾਂ ਜਿਹੀਆਂ ਹੈਗੀਆਂ ਨੇ ਬਾਈ ਸੱਚ ਇਹਦੇ, ਨਿੱਕੀਆਂ ਨਿੱਕੀਆਂ ਜਿਹੀਆਂ, ਤੇ ਬਾਕੀ ਦੰਦਾਂ ਦੇ ਵਿੱਚ ਬਿਲਕੁਲ ਹਲੇ ਦੁੱਧ ਦੰਦ ਬੱਚਾ ਹੀ ਆ।
ਹੂੰ ਥਣ ਸੋਹਣੇ ਆ ਦੱਸੋ, ਹੱਥੀਂ ਚਵਾਈ ਵਾਲੇ ਆ। ਢਾਂਚਾ ਤੁਸੀਂ ਇਹਦਾ ਦੇਖ ਹੀ ਲਿਆ। ਵੱਛੀ ਨੂੰ ਇਹਨੇ ਜਨਮ ਦਿੱਤਾ। ਆ ਬੱਚਾ ਵੀ ਵੇਚਣਾ ਬਾਈ?
ਇਹ ਵੀ ਵੇਚਣ ਵਾਲਾ ਬਾਈ, ਇਹਦੀ ਕਟਿੰਗ ਜੀ ਆ ਤਾਂ ਵਿਚਾਲਾ ਲਾਈਟ ਭੱਜ ਗਈ, ਛੋਟਾ ਬੱਚਾ ਹੈਗਾ।
ਅੱਛਾ, ਕਿੰਨੇ ਕਿੰਨੇ ਦਾ ਦੇ ਦੂ?
ਇਹ ਬਾਰਾਂ ਹਜ਼ਾਰ ਰੁਪਏ ਦਾ ਬੱਚਾ ਦੇ ਦਾਂਗੇ ਬਾਈ। ਕਈ ਵਾਰ ਵੀਰ ਹੁੰਦਾ ਕੋਈ ਬਿਲਕੁਲ ਚਾਰ ਥਣ ਆ, ਉਹ ਲਾਈਟ ਭੱਜ ਗਈ, ਥੋੜੀ ਕਟਿੰਗ ਕਰੀ ਜਾਂਦੀ, ਥੱਲੋਂ ਚਾਰ ਥਣ ਬਹੁਤ ਸੋਹਣੀ ਆ।
ਠੀਕ ਹੈ ਸਰ, ਦੱਸੋ ਛੋਟੀ ਜਿਹੀ ਵੱਛੀ ਹੈ। ਓਕੇ। ਸੋ ਇਹ ਦੱਸੋ ਅੱਜ ਜਿਹੜੀ ਵੀਡੀਓ ਬਾਈ ਕੋਲੋਂ ਬਣਾਈ ਹੈ, ਇਹਦੇ ਚ ਪਸ਼ੂ ਦਸ ਨਗ ਲਗਭਗ ਦਿਖਾਏ ਆ। ਇਹ ਵੀ ਮੰਨ ਲਓ ਵੀ ਜਦੋਂ ਨੂੰ ਤੁਹਾਡੇ ਕੋਲ ਵੀਡੀਓ ਪਹੁੰਚੂਗੀ, ਹੋ ਸਕਦਾ ਇਹਨਾਂ ਚੋਂ ਵੀ ਪੰਜ ਸੱਤ ਵਿਕ ਜਾਣ। ਬਾਕੀ ਤੁਸੀਂ ਗੱਲਬਾਤ ਕਰਕੇ ਪੁੱਛ ਲਓ ਕਿਹੜੇ ਕਿਹੜੇ ਪਸ਼ੂ ਮੌਕੇ ਤੇ ਮੌਜੂਦ ਆ ਵਿਕਰੀ ਵਾਲੇ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।